ਲੈ ਮਨਜਿੰਦਰ ਸਟੰਟ ਦਿਖਾਊਗਾ ਹੁਣ। ਸਟੰਟ ਦਿਖਾਈ। ਦਿਖਾਏ ਨਹੀਂ, ਡਰ ਗਿਆ, ਸਟੰਟ ਬਹੁਤ ਮਾਰਦਾ ਇਹ। ਜਾਮਣ ਦੀ ਛਾਵੇਂ ਹੈ ਸੁੱਤਾ ਪਿਆ। ਕਿੰਨੇ ਸਾਲ ਹੋਏ ਖੇਤੀ ਕਰਦੇ ਨੂੰ ਬਈ?
ਹੂੰ ਬੰਦਾ ਹੋ ਗਏ ਨੇ ਪੰਦਰਾਂ ਸੋਲਾਂ।
ਹੈਂ, ਪੰਦਰਾਂ ਸੋਲਾਂ ਸਾਲ। ਤਜਰਬਾ ਬਹੁਤ ਆ ਫਿਰ ਖੇਤੀ ਦਾ।
ਕਰੀ ਜਾਂਦੇ ਤੇਰੇ ਕਦੇ ਤੇਰੇ ਤੋਂ ਲੈ ਲਈਦਾ।
ਨਹੀਂ ਯਾਰ, ਤੈਨੂੰ ਤਾਂ ਤਜਰਬਾ ਮੇਰੇ ਨੂੰ ਜ਼ਿਆਦਾ ਹੋਣਾ ਚਾਹੀਦਾ।
ਇੰਨਾ ਕਿੱਥੇ
ਹੈਂ, ਆਹ ਸਰੀਰ ਬਣਿਆ ਨਹੀਂ ਕਿ
ਬਾਣਾ ਹੀ ਬਣਾਉਣੇ ਜਾਂ ਕਿਤੇ ਬਸ।
ਛੱਡਤੀ ਗੋਲੀ?
ਉਹ ਛੱਡ ਦੇ, ਉਹ ਛੱਡੀ ਆ ਹੁਣ ਤਾਂ
ਨਹੀਂ, ਅੰਦਰ ਨੂੰ ਕਰਕੇ ਛੱਡੀ ਆ, ਕਿਉਂ ਛੱਡਤੀ?
ਛੱਡ ਖੁੱਲ੍ਹਣ ਦੇ।
ਤੁਰਿਆ ਨਹੀਂ ਜਾਂਦਾ, ਗਰਮੀ ਆਉਣ ਨਾ ਖਾਇਆ ਕਰ ਯਾਰ। ਪੋਸਤ ਪੂਸਤ ਵਧੀਆ ਸੀਗਾ, ਅੱਗੇ ਖਾਂਦੇ ਸੀਗੇ ਬੰਦੇ, ਕੰਮ ਕਰਦੇ ਸੀ।